ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਪਾਨ ਦੇ ਦੌਰੇ ਤੇ ਸਨ, ਜਿੱਥੇ ਉਹਨਾਂ ਨੇ ਪੰਜਾਬ ਲਈ ਜਾਪਾਨੀ ਕੰਪਨੀਆਂ ਨਾਲ ਨਿਵੇਸ਼ ਨੂੰ ਲੈ ਕੇ ਚਰਚਾਵਾਂ ਕੀਤੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹਾਲ ਹੀ ਵਿੱਚ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਦੌਰਾਨ ਨਿਵੇਸ਼ਕਾਂ ਦਾ ਮਿਲਿਆ ਭਰਵਾਂ ਹੁੰਗਾਰਾ ਸੂਬੇ ਦੀ ਉਦਯੋਗਿਕ ਤਰੱਕੀ ਵਿੱਚ ਨਵਾਂ ਮੀਲ ਪੱਥਰ ਸਾਬਿਤ ਹੋਵੇਗਾ ਅਤੇ ਇਸ ਨਾਲ ਪੰਜਾਬ ਨੂੰ ਸਭ ਤੋਂ ਪਸੰਦੀਦਾ ਨਿਵੇਸ਼ ਸਥਾਨ ਵਜੋਂ ਉਭਾਰਨ 'ਚ ਹੋਰ ਤੇਜ਼ੀ ਆਵੇਗੀ। ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰਿਆਂ ਤੇ ਆਪਣੇ ਤਜਰਬੇ ਸਾਂਝੇ ਕਰਦੇ ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਨੂੰ ਦੁਨੀਆ ਭਰ ਵਿੱਚ ਉਦਯੋਗ ਦੇ ਉੱਭਰਦੇ ਕੇਂਦਰ ਵਜੋਂ ਪੇਸ਼ ਕੀਤਾ। ਉਹਨਾਂ ਕਿਹਾ ਕਿ ਇਸ ਦੌਰੇ ਦਾ ਉਦੇਸ਼ ਸੂਬੇ ਵਿੱਚ ਨਿਵੇਸ਼ ਨੂੰ ਉਤਸ਼ਾਹਿਤ ਕਰਨਾ ਹੈ ਤੇ ਉਦਯੋਗਿਕ ਵਿਕਾਸ ਨੂੰ ਹੁਲਾਰਾ ਦੇ ਕੇ ਨੌਜਵਾਨਾਂ ਲਈ ਰੋਜ਼ਗਾਰ ਦੇ ਹੋਰ ਮੌਕੇ ਪੈਦਾ ਕਰਨਾ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਇਤਿਹਾਸਿਕ ਦੌਰਾ ਉਦਯੋਗਿਕ ਵਿਕਾਸ ਨੂੰ ਤੇਜ਼ੀ ਵਾਲੇ ਪਾਸੇ ਲੈ ਕੇ ਜਾ ਰਹੇ ਇਸ ਨੂੰ ਜ਼ਰੂਰੀ ਹੁਲਾਰਾ ਦੇਣ ਵਿੱਚ ਸਹਾਇਕ ਹੋਵੇਗਾ। ਨਾਲ ਹੀ ਉਹਨਾਂ ਗੁਰੂਆਂ, ਪੀਰਾਂ ਤੇ ਬਰਕਤਾਂ ਵਾਲੀ ਧਰਤੀ ਪੰਜਾਬ ਤੇ ਦੁਨੀਆ ਭਰ ਦੇ ਉੱਘੇ ਕਾਰੋਬਾਰੀਆਂ ਨੂੰ ਆਉਣ ਦਾ ਨਿੱਘਾ ਸੱਦਾ ਦਿੱਤਾ। ਮੁੱਖ ਮੰਤਰੀ ਨੇ ਕਿਹਾ ਕਿ ਕਾਰੋਬਾਰੀ ਆਉਣ ਤੇ ਪੰਜਾਬ 'ਚ ਆ ਕੇ ਨਿਵੇਸ਼ ਕਰਨ। ਮੁੱਖ ਮੰਤਰੀ ਮਾਨ ਨੇ ਕੋਰੀਆ ਵਿੱਚ ਟਰਾਂਸਲੇਟਰ ਅਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਤੇ ਆਪਣੇ ਤਜਰਬੇ ਸਾਂਝੇ ਕੀਤੇ।
ਮੁੰਡਾ ਮਿਲਿਆ ਅਮਨਦੀਪ, ਤੇ ਇਹ ਸਾਡਾ ਟਰਾਂਸਲੇਟਰ ਹੈ।
ਹਾਂਜੀ ਸਰ।
ਇਹ ਕੋਰੀਅਨ ਲੈਂਗੁਏਜ ਇਹਨੇ ਸਿੱਖੀ 2 ਸਾਲਾਂ ਦੇ ਵਿੱਚ, ਦਿੱਲੀ ਨੂੰ ਬਿਲੋਂਗ ਕਰਦਾ ਤੇ ਇਹ ਬਹੁਤ ਐਕਸਪਰਟ ਹੋ ਗਿਆ ਆਪਣੀ ਭਾਸ਼ਾ ਦਾ, ਜਿਹੜੀ ਇਹਨੇ ਸਿੱਖੀ ਸੀ। ਤੇ ਅੱਜ ਇਹ ਵੱਡੇ ਵੱਡੇ ਜਿਹੜੇ ਡੈਲੀਗੇਸ਼ਨ ਆਉਂਦੇ ਨੇ ਜਾਂ ਕੋਈ ਮੂਵੀਜ਼ ਦੇ ਸਟਾਰ ਆਉਂਦੇ ਨੇ ਜਾਂ ਇੱਥੋਂ ਜਿਹੜੀਆਂ ਕੰਪਨੀਜ਼ ਜਾਂ ਇੱਥੋਂ ਜਿਹੜੀਆਂ ਨੈਟਫਲਿਕਸ ਦੀਆਂ ਮੂਵੀਜ਼ ਵਗੈਰਾ ਬਣਾਉਣ ਵਾਸਤੇ ਜਾਂਦੇ ਨੇ ਉੱਧਰ, ਉਹਨਾਂ ਲਈ ਕੰਮ ਕਰਦਾ, ਉਹਨਾਂ ਦੇ ਨਾਲ ਜਾਂਦਾ। ਸੋ ਜੇ ਮੈਂ ਹੁਣ ਕਹਾਂ ਜੋ ਮੈਂ ਇੱਥੇ ਕੰਮ ਕਰਨ ਆਇਆ ਤਾਂ ਇਹਨੇ ਕੋਰੀਅਨ ਕੰਪਨੀਆਂ ਨੂੰ ਸਾਰਿਆਂ ਨੂੰ ਇਹਨੇ ਟਰਾਂਸਲੇਟ ਕੀਤਾ। ਜੇ ਮੈਂ ਹੁਣ ਪੰਜਾਬੀ ਬੋਲੂੰਗਾ ਤਾਂ ਇਹ ਉਹਦੀ ਕੋਰੀਅਨ ਦੇ ਵਿੱਚ ਟਰਾਂਸਲੇਸ਼ਨ ਕਰੂਗਾ।
ਸਰ, ਐਗਜ਼ਾਮ ਲੈ ਰਹੇ ਨੇ ਮੇਰਾ।
ਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਪ੍ਰਾਪਤ ਧਰਤੀ ਹੈ। ਤੁਸੀਂ ਸਾਰੇ ਸਾਡੀ ਪੰਜਾਬ ਦੀ ਧਰਤੀ ਤੇ ਆਓ, ਤੁਹਾਡੇ ਕੋਲੇ ਟੈਕਨੋਲੋਜੀ ਹੈ, ਲੇਟੈਸਟ ਟੈਕਨੋਲੋਜੀ ਹੈ, ਤੁਸੀਂ ਉਹ ਟੈਕਨੋਲੋਜੀ ਉੱਥੇ ਲੈ ਕੇ ਆਓ। ਅਸੀਂ ਤੁਹਾਨੂੰ ਉੱਥੇ ਸਕਿਲਡ ਜਿਹੜੇ ਹੈ ਮੁੰਡੇ ਕੁੜੀਆਂ, ਨੌਜਵਾਨ ਮੁੰਡੇ ਕੁੜੀਆਂ, ਤੁਹਾਨੂੰ ਟੈਲੈਂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਤੇ ਸਾਡੇ ਕੋਲੇ ਟੈਲੈਂਟ ਦੀ ਕੋਈ ਕਮੀ ਨਹੀਂ। ਤੇ ਸਾਡੇ ਮੁੰਡੇ ਕੁੜੀਆਂ ਨੂੰ ਵੀ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲੂਗਾ ਤੇ ਨਾਲ ਨਾਲ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਇੰਨੀ ਵਰਦਾਨ ਪ੍ਰਾਪਤ ਧਰਤੀ ਹੈ ਕਿ ਜਿਹੜਾ ਵੀ ਉੱਥੇ ਆ ਜੇ ਉਹ ਭੁੱਖਾ ਨਹੀਂ ਮਰਦਾ, ਉਹਨੂੰ ਘਾਟਾ ਨਹੀਂ ਪੈਂਦਾ। ਸੋ ਆਓ ਤੇ ਪੰਜਾਬ ਦੀ ਹੌਸਪਿਟੈਲਿਟੀ, ਮੇਜ਼ਬਾਨੀ ਨੂੰ ਇੰਜੋਏ ਕਰੋ। ਪੰਜਾਬ ਦੇ ਵਿੱਚ ਅਸੀਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਹਰ ਕਿਸਮ ਦੀ ਫੈਸਿਲਿਟੀ ਹੋਵੇ, ਹਰ ਕਿਸਮ ਦੀ ਟੈਕਨੋਲੋਜੀ ਹੋਵੇ ਔਰ ਸਾਡੇ ਸਾਰੇ ਅਫਸਰ ਸਾਹਿਬਾਨ ਨਾਲ ਆਏ ਨੇ ਇਨਵੈਸਟ ਪੰਜਾਬ ਦੇ ਔਰ ਅਸੀਂ ਜੋ ਪੰਜਾਬ ਦੇ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹਨੂੰ ਨਿਭਾ ਰਹੇ ਹਾਂ ਔਰ ਸੱਚੇ ਦਿਲੋਂ ਪੰਜਾਬ ਦੀ ਸੇਵਾ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਅਸੀਂ ਪੂਰੀ ਦੁਨੀਆ ਦੇ ਵਿੱਚ ਜਾਵਾਂਗੇ ਤੇ ਪੂਰੀ ਦੁਨੀਆ ਦੀ ਟੈਕਨੋਲੋਜੀ ਪੰਜਾਬ 'ਚ ਆਊਗੀ, ਤਾਂ ਪੰਜਾਬ ਜਿਹੜਾ ਦੁਨੀਆ ਦੇ ਨਕਸ਼ੇ ਤੇ ਪਹਿਲਾਂ ਹੀ ਹੈ ਬਹੁਤ, ਪਰ ਹੋਰ ਵੀ ਜ਼ਿਆਦਾ ਇੱਕ ਚਮਕਦਾ ਧਰੂ ਦਾ ਤਾਰਾ ਬਣ ਕੇ ਉਹ ਚਮਕੂਗਾ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਅਸੀਂ ਪੰਜਾਬ ਲਈ ਕੁਝ ਯੋਗਦਾਨ ਪਾਇਆ। ਕਿ ਅਸੀਂ 5 ਦਿਨ ਤੋਂ 45 ਦਿਨ ਦੇ ਵਿੱਚ ਵਿੱਚ ਸਾਰੀਆਂ NOCs, approvals ਮਿਲ ਜਾਣਗੇ। ਆਨਲਾਈਨ ਸਿਸਟਮ ਹੈ, ਕੋਈ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਤੇ ਨਾਲ ਸਾਡੇ ਯੂਥ ਨੂੰ ਵੀ ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜਾ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਜੇ ਸਾਡੇ ਯੂਥ ਨੂੰ ਸਾਡੇ ਮੁਲਕ 'ਚ ਹੀ ਡਿਗਰੀ ਮੁਤਾਬਕ ਕੰਮ ਮਿਲ ਜੇ, ਸਾਡੇ ਕੋਲੇ ਯੂਨੀਵਰਸਿਟੀਜ਼ ਨੇ, ਸਾਡੇ ਕੋਲੇ ਬਹੁਤ ਟੌਪ ਦੇ ਇੰਜੀਨੀਅਰ ਕਾਲਜਸ ਨੇ, ਸਾਡੇ ਕੋਲੇ ਬਹੁਤ ਸਾਰੇ ਇੰਸਟੀਟਿਊਸ਼ਨ ਨੇ ਜਿਹੜੇ ਵਰਲਡ ਲੈਵਲ ਦੇ ਜਿਹੜੇ ਇੰਜੀਨੀਅਰਸ, ਵਰਲਡ ਲੈਵਲ ਦੇ ਜਿਹੜੇ ਟੈਲੈਂਟ ਨੂੰ ਜਿਹੜਾ ਪ੍ਰਮੋਟ ਵੀ ਕਰਦੇ ਨੇ, ਪੈਦਾ ਵੀ ਕਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਦੋਂ ਪੰਜਾਬ 'ਚ ਆਉਂਗੇ ਤਾਂ ਅਸੀਂ ਤੁਹਾਨੂੰ ਮੇਜ਼ਬਾਨੀ ਸਾਡੀ ਮੰਨੀ ਹੋਈ ਹੈ, we are known for our hospitality, ਤਾਂ ਅਸੀਂ ਉੱਥੇ ਤੁਹਾਨੂੰ ਉਡੀਕਾਂਗੇ ਤੇ ਆਓ ਪੰਜਾਬ ਦੇ ਵਿੱਚ ਨਿਵੇਸ਼ ਕਰੋ, ਇਨਵੈਸਟ ਇਨ ਦਾ ਬੈਸਟ। ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੀਆਂ ਕੋਰੀਅਨ ਕੰਪਨੀਆਂ ਜਿਹੜੀਆਂ ਨੇ ਉਹ ਤਿਆਰ ਹੋਈਆਂ ਨੇ ਤੇ ਆ ਕੇ ਉਹ ਪੰਜਾਬ ਦੇ ਵਿੱਚ ਆਪਣੇ ਪ੍ਰੋਜੈਕਟ ਲਾਉਣਗੀਆਂ ਤੇ ਸਾਡੇ ਯੂਥ ਨੂੰ ਖੰਭ ਮਿਲਣਗੇ ਅਸਮਾਨਾਂ ਤੱਕ ਉਡਾਰੀ ਲਾਉਣ ਦੇ। ਅਖੀਰ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਉਹ ਜੁਗ ਜੁਗ ਵਸੇ। ਔਰ ਇਹਨਾਂ ਨੇ ਕੰਪਨੀ ਵਾਲਿਆਂ ਨੇ, ਬਹੁਤ ਸਾਰੇ ਓਨਰਸ ਨੇ, ਇਨਵੈਸਟਰਸ ਨੇ ਸਾਨੂੰ ਦੱਸਿਆ ਕਿ ਪਹਿਲੀ ਵਾਰ ਸਾਨੂੰ ਕਿਸੇ ਨੇ ਆ ਕੇ ਪੰਜਾਬ ਬਾਰੇ ਇੱਦਾਂ ਦੱਸਿਆ। ਸਾਨੂੰ ਗੁਜਰਾਤ ਬਾਰੇ ਪਤਾ ਸੀ, ਸਾਨੂੰ ਚੇਨਈ ਬਾਰੇ ਪਤਾ ਸੀ, ਸਾਨੂੰ ਬੈਂਗਲੌਰ ਬਾਰੇ ਪਤਾ ਸੀ, ਪਰ ਪੰਜਾਬ ਬਾਰੇ ਸਾਨੂੰ ਇੰਨਾ ਕੁਝ ਨਹੀਂ ਪਤਾ ਸੀ, ਸਾਨੂੰ ਕਿਸੇ ਨੇ ਆ ਕੇ ਦੱਸਿਆ ਨਹੀਂ। ਸੋ ਬਹੁਤ ਸਾਰੀ ਪੰਜਾਬੀ ਕਮਿਊਨਿਟੀ ਵੀ ਮਿਲੀ, ਇਸ ਤਰ੍ਹਾਂ ਦੇ ਮੁੰਡੇ ਵੀ ਮਿਲੇ, ਬਹੁਤ ਸਾਰੇ ਇੰਡੀਅਨ ਡਾਇਸਪੋਰਾ ਦੇ ਜਿੰਨੇ ਵੀ ਮੈਂਬਰਸ ਨੇ ਉਹ ਵੀ ਮਿਲੇ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਪਹਿਲੀ ਵਾਰ ਕੋਈ ਪੰਜਾਬ ਤੋਂ ਚੀਫ ਮਿਨਿਸਟਰ ਤੇ ਉਹਨਾਂ ਦਾ ਕੋਈ ਡੈਲੀਗੇਸ਼ਨ ਇੱਥੇ ਆਇਆ ਤੇ ਉਹਨਾਂ ਨੇ ਆ ਕੇ ਸਾਨੂੰ ਪੰਜਾਬ ਬਾਰੇ ਸਾਰਾ ਕੁਝ ਦੱਸਿਆ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।